ਹੈਲੋ एवਰੀਵਨ, Sat Shri akal ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਤੁਸੀਂ ਸਾਰੇ ਜਣੇ? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਵੀ ਠੀਕ ਠਾਕ ਆ। ਤੇ ਲਓ ਜੀ, ਅੱਜ ਤਰੀਕ ਹੈਗੀ ਆ ਬਾਰਾਂ ਜੁਲਾਈ ਤੇ ਆਪਾਂ ਅੱਜ ਦਾ ਵਲੌਗ ਸਟਾਰਟ ਕਰਨ ਲੱਗੇ ਆ ਸ਼ਾਮ ਦੇ ਸਾਢੇ ਕੁ ਚਾਰ ਵਜੇ ਤੋਂ, ਚਾਰ ਸਵਾ ਚਾਰ ਇੰਨੇ ਕੁ ਵਜੇ ਦਾ ਟਾਈਮ ਸੀ। ਤੇ ਅੱਜ ਜਿਉਂ ਸਵੇਰੇ ਮਤਲਬ ਬਾਰਿਸ਼ ਹੋਣ ਲੱਗੀ ਨਾ, ਅੱਠ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਬਾਰਿਸ਼ ਹੁੰਦੀ ਰਹੀ ਤੇ ਕੋਈ ਕੰਮ ਤਾਂ ਹੈਗਾ ਨਹੀਂ, ਇਸ ਕਰਕੇ ਮੈਂ ਕੋਈ ਵੀਡੀਓ ਵੀ ਨਹੀਂ ਸ਼ੂਟ ਕੀਤੀ। ਹੁਣ ਵੀ ਬੱਦਲ ਹੋਇਆ ਸੀ ਤੇ ਵੈਸੇ ਗਿਆਰਾਂ ਕੁ ਵਜੇ ਮਿਸਤਰੀ ਆਏ ਸੀ, ਉਦੋਂ ਮੀਂਹ ਹਟਿਆ ਫਿਰ, ਪਰ ਬਾਰਾਂ ਵਜੇ ਪੂਰਾ ਪੈਣ ਲੱਗ ਪਿਆ, ਉਹ ਫੇਰ ਚਲੇ ਗਏ। ਤੇ ਸੋ ਅੱਜ ਆਪਣੇ ਮਿਸਤਰੀ ਨਹੀਂ ਲੱਗੇ ਕਿਉਂਕਿ ਮੀਂਹ ਬਹੁਤ ਜ਼ਿਆਦਾ ਪਿਆ ਵਾ। ਤੇ ਸਰਦਾਰ ਜੀ ਹੁਣੀ ਤਾਂ ਜਦੋਂ ਦੇ ਮੀਂਹ ਹਟੇ ਉਦੋਂ ਦੇ ਲੱਗੇ ਆ, ਕਦੀ ਇੱਧਰ ਇੱਟ ਰੱਖ, ਕਦੀ ਉੱਧਰ ਰੱਖ। ਤੁਹਾਨੂੰ ਪਤਾ ਫਿਰ ਜਿਹੜਾ ਪਹਿਲਾਂ ਕੰਮ ਹੋਇਆ ਹੋਵੇ ਉਹ ਬਾਅਦ ਵਿੱਚ ਨਹੀਂ ਹੁੰਦਾ ਫਿਰ ਮਿਸਤਰੀਆਂ ਦੇ ਲੱਗਿਆਂ ਤੋਂ, ਇਸ ਕਰਕੇ ਉਹ ਪਹਿਲਾਂ ਹੀ ਕੰਮ ਕਰ ਲੈਂਦੇ ਆ ਤੇ ਸੌਖਾ ਹੋ ਜਾਂਦਾ ਵਾ, ਕਿਉਂਕਿ ਸਰਦਾਰ ਜੀ ਵੀ ਮਿਸਤਰੀ ਦਾ ਕੰਮ ਜਾਣਦੇ ਆ। ਦੋ ਮਿਸਤਰੀ ਤਾਂ ਆਪਾਂ ਅੱਗੇ ਲਾਏ ਆ ਤੇ ਜੇ ਦੋ ਦਿਹਾੜੀਏ ਆ ਜਾਣ ਫਿਰ ਸਰਦਾਰ ਜੀ ਹੁਣੀ ਵੀ ਨਾਲ ਹੀ ਲੱਗ ਜਾਂਦੇ ਆ, ਉਹ ਵੀ ਕੰਮ ਕਰ ਲੈਂਦੇ ਆ ਮਿਸਤਰੀ ਦਾ। ਤੇ ਇਸ ਕਰਕੇ ਉਹਨਾਂ ਨੂੰ ਇਹ ਹੁੰਦਾ ਕਿ ਜਲਦੀ ਜਲਦੀ ਆਪਣਾ ਕੰਮ ਨਿਬੜ ਜੇ, ਕਿਉਂਕਿ ਆਪਣਾ ਕੰਮ ਕਰਨ ਨੂੰ ਤਾਂ ਦਿਲ ਕਰਦਾ ਵਾ ਤੇ ਜਿਹੜਾ ਕੋਈ ਓਪਰਾ ਬੰਦਾ ਹੋਵੇ ਉਹਦਾ ਫਿਰ ਇੰਨਾ ਦਿਲ ਨਹੀਂ ਕਰਦਾ, ਉਹਨੇ ਤਾਂ ਆਪਣੇ ਮਜ਼ੇ ਨਾਲ ਹੀ ਕੰਮ ਕਰਨਾ ਹੁੰਦਾ। ਪਰ ਸਰਦਾਰ ਜੀ ਲੱਗੇ ਰਹਿੰਦੇ ਆ। ਤੇ ਅੱਜ ਆਪਾਂ ਚੱਲਾਂਗੇ ਸ਼ਹਿਰ ਸ਼ੋਪਿੰਗ ਕਰਨ, ਕਿਉਂਕਿ ਥੋੜ੍ਹੇ ਜਿਹੇ ਕੱਪੜੇ ਲਿਆਉਣੇ ਸੀ ਬੱਚਿਆਂ ਦੇ, ਥੋੜ੍ਹਾ ਬਹੁਤਾ ਸਮਾਨ ਲਿਆਉਣਾ ਸੀ। ਤੇ ਇਸ ਕਰਕੇ ਅੱਜ ਮੈਂ ਸਬਜ਼ੀ ਨੂੰ ਟਾਈਮ ਨਾਲ ਹੀ ਤੜਕਾ ਲਗਾਉਣ ਲੱਗ ਪਈ ਸੀ। ਚਨੇ ਮੈਂ ਰਾਤ ਦੇ ਭਿਗੋ ਕੇ ਰੱਖੇ ਹੋਏ ਸੀ। ਵੈਸੇ ਮੈਨੂੰ ਇਹ ਸੀ ਕਿ ਮਿਸਤਰੀ ਆਉਣਗੇ ਤਾਂ ਦੁਪਹਿਰੇ ਬਣਾ ਲਾਂਗੇ, ਬਟ ਉਹ ਆਏ ਵੀ ਸੀ ਤੇ ਮੈਂ ਉਬਾਲਣੇ ਧਰਤੇ ਸੀ ਉਦੋਂ, ਤੇ ਪਰ ਬਣਾਏ ਨਹੀਂ ਬਾਅਦ ਵਿੱਚ। ਫਿਰ ਸਾਡਾ ਤਾਂ ਸਰ ਗਿਆ ਸੀ ਸਵੇਰ ਦੀਆਂ ਰੋਟੀਆਂ ਦਾ। ਫਿਰ ਹੁਣ ਸ਼ਾਮ ਨੂੰ ਮੈਂ ਤੜਕਾ ਲਗਾਉਂਗੀ, ਇਹੀ ਹੁਣ ਖਾਧੇ ਜਾਣਗੇ ਤਾਂ ਇਹੀ ਸਵੇਰੇ ਖਾਧੇ ਜਾਣਗੇ। ਤੇ ਇੱਥੇ ਬਸ ਮੈਂ ਚਨਿਆਂ ਦਾ ਜਿਹੜਾ ਤੜਕਾ ਸੀ ਉਹ ਭੁੰਨਣ ਦੀ, ਤੜਕਾ ਮੈਂ ਪਹਿਲਾਂ ਚੀਰ ਲਿਆ ਸੀ। ਤੇ ਅੱਜ ਨਾ ਕੋਈ ਕੱਪੜਾ ਧੋਤਾ ਗਿਆ, ਕੁਝ ਕੁਝ ਵੀ ਨਹੀਂ ਕੰਮ ਹੋਇਆ। ਮਤਲਬ ਮੀਂਹ ਜਦੋਂ ਪੈ ਜੇ ਨਾ, ਤੁਹਾਨੂੰ ਪਤਾ ਹੀ ਹੈ ਫਿਰ ਕੰਮ ਕਰਨ ਨੂੰ ਕਿੰਨਾ ਕੁ ਦਿਲ ਕਰਦਾ ਹੁੰਦਾ। ਮੌਸਮ ਇੱਕ ਠੰਡਾ ਹੋ ਗਿਆ ਸੀ ਵੈਸੇ, ਪਰ ਇੰਨਾ ਕਿ ਮੀਂਹ ਆਉਣ ਦੇ ਨਾਲ ਕੰਮ ਰੁਕ ਗਿਆ ਸੀ। ਕੰਮ ਦਾ ਔਖਾ ਵਾ, ਉਂਝ ਹੋਰ ਕੋਈ ਪ੍ਰੋਬਲਮ ਨਹੀਂ ਹੈਗੀ ਸਾਨੂੰ। ਤੇ ਇੱਕ ਸਾਨੂੰ ਇਹ ਪ੍ਰੋਬਲਮ ਹੈ ਕਿ ਜਿਹੜਾ ਸਾਡਾ ਸਮਾਨ ਕਿਚਨ ਦਾ ਉਰੇ ਪਿਆ ਵਾ, ਜ਼ਿਆਦਾ ਹਨੇਰੀ ਨਾ ਆਵੇ, ਕਿਉਂਕਿ ਤੁਹਾਨੂੰ ਪਤਾ, ਤੁਸੀਂ ਦੇਖਿਆ ਹੀ ਪਿਛਲੀ ਵੀਡੀਓ ਦੇ ਵਿੱਚ ਕਿ ਕਿਵੇਂ ਹਨੇਰੀ ਆਣ ਕੇ ਸਾਰੀ ਤਰਪਾਲ ਡਿੱਗ ਗਈ ਸੀ। ਵੈਸੇ ਉਸ ਦਿਨ ਹੀ ਮੀਂਹ ਆ ਜਾਣਾ ਸੀ, ਪਰ ਆਇਆ ਨਹੀਂ ਤੇ ਅਗਲੇ ਦਿਨ ਆ ਗਿਆ ਅੱਠ ਵਜੇ। ਤੇ ਸੋ ਹੁਣ ਆਪਾਂ ਚੱਲਾਂਗੇ ਸਬਜ਼ੀ ਨੂੰ ਤੜਕਾ ਲਗਾ ਕੇ ਸ਼ਹਿਰ। ਤੇ ਹੁਣ ਤੁਸੀਂ ਕਰੋ ਵੀਡੀਓ ਨੂੰ ਇੰਜੋਏ ਐਂਡ ਫੁੱਲ ਵਾਚ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਸੋਹਣੇ ਸੋਹਣੇ ਜ਼ਰੂਰ ਕਰਕੇ ਜਾਇਆ ਕਰੋ ਕਿ ਤੁਹਾਨੂੰ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਵਾ। ਤੇ ਵੀਡੀਓ ਨੂੰ ਲਾਈਕ ਕਰਨਾ ਬਿਲਕੁਲ ਨਾ ਭੁੱਲਿਆ ਕਰੋ ਤੇ ਕਰੋ ਇੰਜੋਇਮੈਂਟ ਵੀਡੀਓ ਨੂੰ।
ਮੈਂ ਕਿਹਾ ਤੜਕੇ ਵੀ ਲੈਣਾ, ਮੈਂ ਤੇ ਤੜਕੇ ਵੀ ਆਇਆ। ਆਹ ਹੂੰ ਇੱਧਰ ਤੋਂ ਬਾਅਦ ਚ ਜਦੋਂ ਘਰੋਂ ਵਿਹਲੇ ਮੈਂ ਸੋਚਿਆ ਤੇ ਤੁਸੀਂ ਇੱਧਰ ਆ ਜਾਓ ਐ ਕਹਿੰਦੇ। ਮੈਂ ਕਿਹਾ ਯਾਰ ਦਸ ਵੀਹ ਪੰਜਾਹ ਏਦਾਂ ਤੇ ਮੈਂ ਇੱਥੋਂ ਫੜਾਤਾ ਤੇ ਆ ਫਾਇਦਾ ਤੇ ਭਾਵੇਂ ਨਾ ਰੱਖੋ, ਇੱਥੇ ਵਿੱਚ ਬੈੱਡ ਤੇ ਰੱਖ ਦਿਓ। ਦਸ ਦਸ ਵੀਹ ਪੰਜਾਹ। ਇਹ ਦਸ ਦੀ ਫਿਰ ਬੱਜਰੀ ਲਿਆਉਂਦੇ ਪੂਰੇ ਕੰਮ ਬਣਾ ਦੇ। ਉਹ ਦੂਸਰਾ ਮਸਾਲਾ ਵੀ ਬੋਰੀ ਦਾ ਲੱਗਣਾ ਲੰਮੀ ਕੰਧ ਆ ਵੀ ਬੋਰੀ ਦਾ ਦੋਨਾਂ ਖਾ ਲੈਣਾ ਚੱਲਣਾ ਤਿੰਨ ਚਾਰ ਬੋਰੀਆਂ।
ਮੰਗਾਏ ਨਾ
ਇਹ ਤਾਂ ਕਰਦੇ ਨਹੀਂ ਤੁਹਾਡੇ ਕੋਲ ਆਏ।
ਉਹ ਜਿਹੜੀ ਦੂਜੀ ਉਹ ਪਈ ਰਹਿੰਦੀ ਉਹ ਗਾੜੀ ਲੱਗੀ।
ਉਹ ਗਾੜੀ
ਆਈ।
ਉਹ ਅੰਦਰ ਵੱਖਰੀ ਉਹ ਆਹ ਜਿਹੜੀ ਆ ਇੱਥੇ ਪਾਉਣੀ ਆ।
ਕਿਹੜੀ ਆਈ?
ਫਿਰ ਮੈਂ ਕੀ ਕਰਾਂ ਜਿਹੜਾ।
ਲੱਗਣੀ
ਜੀ ਇੱਥੇ ਆਪਣਾ ਜਿਹੜਾ ਸਬਜ਼ੀ ਦਾ ਤੜਕਾ ਸੀ ਚੰਗੀ ਤਰ੍ਹਾਂ ਭੁੱਜ ਗਿਆ ਸੀ। ਤੜਕਾ ਭੁੱਜਦੇ ਤੱਕ ਮੈਂ ਥੋੜ੍ਹੇ ਜਿਹੇ ਚਨੇ ਮਤਲਬ ਮਿਕਸੀ ਦੇ ਵਿੱਚ ਪਾ ਕੇ ਥੋੜ੍ਹੇ ਜਿਹੇ ਗ੍ਰੈਂਡ ਕਰ ਲਈ ਸੀ ਅਤੇ ਮਤਲਬ ਉਹਦੇ ਨਾਲ ਨਾ ਤਰੀ ਸੰਘਣੀ ਹੋ ਜਾਂਦੀ ਹੈ। ਜੇ ਆਪਾਂ ਜਿਹੜੇ ਚਨੇ ਆ ਥੋੜ੍ਹੇ ਜਿਹੇ ਕਰ ਲਈਏ ਨਾ ਬਰੀਕ ਬਰੀਕ, ਉਹਦੇ ਨਾਲ ਜਿਹੜੀ ਤਰੀ ਆ ਹੋ ਜਾਂਦੀ ਸੰਘਣੀ ਜੀ। ਅਤੇ ਵੈਸੇ ਤਾਂ ਵਿੱਚ ਮੈਂ ਆਲੂ ਪਾਉਂਦੀ ਹੁੰਦੀ ਸਬਜ਼ੀ ਦੇ, ਬਟ ਅੱਜ ਮੈਂ ਆਲੂ ਨਹੀਂ ਪਾਏ ਕਿਉਂਕਿ ਆਲੂ ਹੈਗੇ ਨਹੀਂ ਸੀ ਘਰੇ ਅਤੇ ਨਾ ਹੀ ਕੋਈ ਸਬਜ਼ੀ ਵਾਲਾ ਆਇਆ ਸੀ ਅੱਜ ਦੇ, ਇਸ ਕਰਕੇ ਫਿਰ ਮੈਂ ਇਕੱਲੇ ਚਨੇ ਬਣਾ ਲਏ ਆ। ਬਟ ਮੈਨੂੰ ਵਧੀਆ ਨਹੀਂ ਲੱਗਦੇ, ਬਾਕੀਆਂ ਨੂੰ ਵਧੀਆ ਲੱਗਦੇ ਆ, ਮੈਨੂੰ ਨਹੀਂ ਵਧੀਆ ਲੱਗਦੇ ਆਲੂਆਂ ਦੇ ਬਿਨਾਂ ਸਬਜ਼ੀ ਕੋਈ ਵੀ। ਅਤੇ ਹੁਣ ਮੈਂ ਇਹਦੇ ਵਿੱਚ ਪਾ ਦੂੰਗੀ ਆਪਣਾ ਲੂਣ ਮਿਰਚ ਮਸਾਲਾ ਜਿਹੜਾ ਮੈਂ ਪਾ ਕੇ ਰੱਖਿਆ ਹੋਇਆ ਸੀ, ਅਤੇ ਫਿਰ ਚੰਗੀ ਤਰ੍ਹਾਂ ਪਾਣੀ ਪਾ ਕੇ ਅਤੇ ਫਿਰ ਇਹਨੂੰ ਮਤਲਬ ਰਿੰਨ ਲੂੰਗੀ। ਇਹ ਚੰਗੀ ਤਰ੍ਹਾਂ ਜਿੰਨਾ ਚਿਰ ਬਰਾਊਨ ਬਰਾਊਨ ਨਾ ਨਾ ਹੋ ਜਾਏ, ਬਲੈਕ ਨਾ ਹੋ ਜਾਏ ਚੰਗੀ ਤਰ੍ਹਾਂ, ਜ਼ਿਆਦਾ ਮਤਲਬ ਬਲੈਕ ਵੀ ਨਹੀਂ ਕਰਨਾ ਅਤੇ ਜ਼ਿਆਦਾ ਘੱਟ ਬਰਾਊਨ ਵੀ ਨਹੀਂ ਕਰਨਾ, ਠੀਕ ਜਿਹਾ ਹੋ ਜਾਏ ਜਿਹੜਾ ਸਬਜ਼ੀ ਦੇ ਵਿੱਚ ਮਿਕਸ ਹੋ ਜਾਏ। ਜੇ ਮੈਂ ਥੋੜ੍ਹਾ ਬਹੁਤਾ ਕੱਚਾ ਵੀ ਰਹਿਣ ਦਿੰਦੀ ਹਾਂ ਨਾ, ਤਾਂ ਫਿਰ ਚੰਗੀ ਤਰ੍ਹਾਂ ਤਰੀ ਦੇ ਵਿੱਚ ਮਿਕਸ ਨਹੀਂ ਹੁੰਦੇ। ਆਹ ਦੇਖੋ, ਮੈਂ ਜਿਹੜੇ ਚਨੇ ਬਰੀਕ ਕੀਤੇ ਹੋਏ ਸੀ, ਇਹਦੇ ਨਾਲ ਇੰਨਾ ਕਿ ਤਰੀ ਸੰਘਣੀ ਹੋ ਜਾਂਦੀ ਆ, ਬਹੁਤ ਜਲਦੀ ਸਬਜ਼ੀ ਬਣ ਜਾਂਦੀ ਆ। ਅਤੇ ਪਾਣੀ ਮੈਂ ਉਹੀ ਪਾਉਂਦੀ ਹੁੰਦੀ ਚਨਿਆਂ ਵਾਲਾ ਹੀ, ਕਿਉਂਕਿ ਉਹ ਵਧੀਆ ਹੁੰਦਾ, ਬਲੈਕ ਬਲੈਕ ਪਾਣੀ ਹੁੰਦਾ ਵਾ ਅਤੇ ਵਧੀਆ ਲੱਗਦਾ ਵਾ, ਨਾਲੇ ਉਹਦੇ ਵਿੱਚ ਸਾਰੇ ਤੱਤ ਜਿਹੜੇ ਰਿੱਝ ਰਿੱਝ ਕੇ ਪਾਣੀ ਦੇ ਵਿੱਚ ਹੀ ਚਲੇ ਜਾਂਦੇ ਆ, ਅਤੇ ਇਸ ਕਰਕੇ ਉਹੀ ਪਾਣੀ ਪਾਉਂਦੀ ਹਾਂ। ਦੇਖੋ ਕਿ ਅੱਜ ਨਾ ਵੈਸੇ ਜ਼ਿਆਦਾ ਹੀ ਬਲੈਕ ਹੋ ਗਿਆ ਸੀ, ਪਹਿਲਾਂ ਨਹੀਂ ਇੰਨਾ ਹੋਇਆ ਕਦੀ, ਅਤੇ ਅੱਜ ਜ਼ਿਆਦਾ ਹੀ ਗਾੜਾ ਜਿਹਾ ਹੋ ਗਿਆ ਸੀ ਪਾਣੀ, ਪਤਾ ਨਹੀਂ ਜ਼ਿਆਦਾ ਰਿੰਨੇ ਕਰਕੇ ਤਾਂ ਕਰਕੇ ਹੋ ਗਿਆ ਐਵੇਂ, ਅਤੇ ਅੱਗੇ ਨਹੀਂ ਕਦੀ ਇੱਦਾਂ ਹੋਇਆ। ਅਤੇ ਸੋ ਹੁਣ ਮੈਂ ਸਬਜ਼ੀ ਨੂੰ ਤੜਕਾ ਲਗਾ ਕੇ, ਬੱਚੇ ਮੇਰੇ ਰੈਡੀ ਆ, ਉਹ ਨਹਾ ਧੋ ਕੇ ਅਤੇ ਕੱਪੜੇ ਪਾ ਕੇ ਸੌਂ ਗਏ ਸੀ ਟਾਈਮ ਨਾਲ ਹੀ, ਮਤਲਬ ਟਾਈਮ ਨਾਲ ਨਹੀਂ, ਉਦੋਂ ਅਸੀਂ ਚੱਲੇ ਸੀ ਢਾਈ ਕੁ ਵਜੇ ਸੀ ਅਤੇ ਢਾਈ ਤਿੰਨ ਵਜੇ ਅਸੀਂ ਚੱਲੇ ਸੀ ਵੈਸੇ ਬਾਜ਼ਾਰ, ਅਤੇ ਪਰ ਬੱਚੇ ਸੌਂ ਗਏ। ਫਿਰ ਸਰਦਾਰ ਜੀ ਕਹਿੰਦੇ ਕਿ ਥੋੜ੍ਹਾ ਜਿਹਾ ਕੰਮ ਕਰ ਲਈਏ, ਨਾਲੇ ਉਨੇ ਚਿਰ ਨੂੰ ਸਿਕੰਦਰ ਹੋਣੀ ਉੱਠ ਜਾਣਗੇ, ਫਿਰ ਬਾਅਦ ਵਿੱਚ ਚੱਲ ਜਾਂਗੇ। ਫਿਰ ਸਾਨੂੰ ਤੁਰਦਿਆਂ ਤੁਰਦਿਆਂ ਨੂੰ ਛੇ ਹੀ ਵੱਜ ਗਏ ਆ ਜਿੰਨੇ ਚਿਰ ਨੂੰ ਉਹ ਉੱਠੇ, ਅਸੀਂ ਰੈਡੀ ਹੋਏ। ਫਿਰ ਮੈਨੂੰ ਇਹ ਸੀ ਕਿ ਮੈਂ ਫਰੀ ਐਵੇਂ ਬੈਠਣਾ ਵਾ ਅਤੇ ਆਣ ਕੇ ਵੀ ਤਾਂ ਮੈਂ ਹੀ ਕੰਮ ਕਰਨਾ ਵਾ, ਅਤੇ ਇੱਦੋਂ ਚੰਗਾ ਮੈਂ ਪਹਿਲਾਂ ਹੀ ਸਬਜ਼ੀ ਨੂੰ ਤੜਕਾ ਲਗਾ ਕੇ ਅਤੇ ਬਣਾ ਜਾ, ਕਿਉਂਕਿ ਫਿਰ ਆਣ ਕੇ ਤੁਹਾਨੂੰ ਪਤਾ ਜਦੋਂ ਇੱਦਾਂ ਕਿਤੇ ਜਾਈਏ ਆਈਏ ਨਾ, ਬਹੁਤ ਔਖਾ ਹੋ ਜਾਂਦਾ ਵਾ ਆਣ ਕੇ ਕੰਮ ਕਰਨਾ। ਇੱਕ ਤਾਂ ਸਰੀਰ ਥੱਕ ਜਾਂਦਾ ਵਾ ਅਤੇ ਇੱਕ ਆਣ ਕੇ ਕੋਈ ਕੰਮ ਨਹੀਂ ਹੁੰਦਾ, ਮਸਾਂ ਰੋਟੀ ਪੱਕਣੀ ਸੀ।
ਇਸ ਕਰਕੇ ਮੈਂ ਸਬਜ਼ੀ ਨੂੰ ਤੜਕਾ ਲਗਾ ਗਈ। ਹੁਣ ਚਣੇ ਵੀ ਮੈਂ ਇਹਦੇ ਵਿੱਚ ਪਾ ਤੇ, ਪਾਣੀ ਵੀ ਪਾਤਾ। ਅੱਜ ਨਾ ਆਲੂਆਂ ਤੋਂ ਬੀਣ ਕਰਕੇ ਤਾਂ ਜ਼ਿਆਦਾ ਇੱਦਾਂ ਦੀ ਸਬਜ਼ੀ ਲੱਗਣ ਦੀ ਆ। ਮੈਨੂੰ ਇਹ ਸੀ ਕਿ ਹਲਦੀ ਜ਼ਿਆਦਾ ਪੈ ਗਈ ਹੈ, ਬਟ ਹਲਦੀ ਨਹੀਂ ਜ਼ਿਆਦਾ ਪਈ, ਪਾਣੀ ਦਾ ਰੰਗ ਹੀ ਐਵੇਂ ਦਾ ਵਾ। ਅਤੇ ਸੋ ਇੱਥੇ ਬਸ ਆਪਣੀ ਸਬਜ਼ੀ ਨੂੰ ਮੈਂ ਰਿੱਝਣੀ ਧਰ ਦਾਂਗੀ ਅਤੇ ਆਪ ਉਨੇ ਚਿਰ ਨੂੰ ਮੈਂ ਰੈਡੀ ਹੋ ਜਾਂਗੀ। ਸਰਦਾਰ ਜੀ ਹੁਣੀ ਵੀ ਇੱਟਾਂ ਹੀ ਸੱਟ ਸਿੱਟਣ ਡਏ ਸਵੇਰ ਦੀਆਂ, ਕਦੀ ਇੱਧਰੋਂ ਸੁੱਟ, ਕਦੀ ਇੱਧਰੋਂ ਸੁੱਟ, ਬਸ ਉਹ ਨਾ ਹੌਲੀ ਹੌਲੀ ਲੱਗੇ ਰਹਿੰਦੇ ਆ ਕਿ ਕੰਮ ਨਿਬੜ ਜੇ ਜਲਦੀ ਜਲਦੀ। ਬਸ ਹੁਣ ਕੰਡਿਆਂ 'ਤੇ ਆਇਆ ਕੰਮ, ਛੇਤੀ ਨਿਬੜ ਜਾਣਾ ਘਰ ਦਾ। ਅਤੇ ਹੁਣ ਆਪਾਂ ਚਲੇ ਗਏ ਹਾਂ ਰੈਡੀ ਹੋ ਕੇ ਬਾਜ਼ਾਰ, ਅਤੇ ਦੇਖੋ ਸਾਰਿਆਂ ਲੋਕਾਂ ਦੇ ਝੋਨੇ ਲੱਗ ਗਏ ਆ ਅਤੇ ਮੌਸਮ ਵੀ ਠੰਡਾ ਠੰਡਾ ਸੀ ਅੱਜ। ਵੈਸੇ ਬਹੁਤ ਵਧੀਆ ਮੌਸਮ ਸੀ, ਜ਼ਿਆਦਾ ਗਰਮੀ ਨਹੀਂ ਸੀ, ਧੁੱਪ ਨਹੀਂ ਸੀ ਅਤੇ ਮੀਂਹ ਪੈਣ ਦੇ ਕਰਕੇ ਮੌਸਮ ਠੰਡਾ ਹੋ ਗਿਆ। ਅਤੇ ਲਓ ਜੀ, ਅਸੀਂ ਚਾਰੋਂ ਜੀ ਰੈਡੀ ਹੋ ਕੇ ਚਲੇ ਗਏ ਅਤੇ ਸਿਕੰਦਰ ਸਾਡਾ ਬਹਿੰਦਾ ਹੀ ਅਗਾੜੀ ਆ, ਉਹ ਨਹੀਂ ਮਗਰ ਬਹਿੰਦਾ ਅਤੇ ਸੁਲਤਾਨ ਵਿੱਚ ਬੈਠ ਜਾਂਦਾ ਸਾਡੇ। ਅਤੇ ਇੱਥੇ ਲਓ ਜੀ, ਅਸੀਂ ਹੁਣ ਬਾਜ਼ਾਰ ਪਹੁੰਚ ਕੇ ਅਤੇ ਫਿਰ ਤੁਹਾਨੂੰ ਮਿਲਦੇ ਹਾਂ, ਨਾਲੇ ਕਰਦੇ ਹਾਂ ਸ਼ੋਪਿੰਗ, ਨਾਲੇ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਕੀ ਕੀ ਖਰੀਦਦੇ ਹਾਂ। ਅਤੇ ਤੁਸੀਂ ਜੁੜੇ ਰਹੋ ਸਾਡੀ ਵੀਡੀਓ ਦੇ ਨਾਲ। ਦੀ ਆਉਂਦੀ ਪੁੱਤ, ਉਹ ਵੇਖ ਲੈ ਸ਼ਰਟ, ਉਹ ਦੇਖ ਲੈ।
ਸੁਲਤਾਨ ਨੂੰ ਵੇਖ ਇੱਧਰ ਨਾ ਪੁੱਤ, ਡਿੱਗਣਾ ਪਈ। ਐਨੂੰ ਕਰ ਫਿਰ ਇਹਨੂੰ ਵੀ ਲਾ ਕੇ ਆ ਲੈਣੀਆਂ। ਕਲਰ ਵੇਖ ਲਓ ਕਿਹੜਾ।
ਆਹ ਵਾਲੀਆਂ ਲੈਣੀਆਂ ਕਿ ਆਹ ਵਾਲੀਆਂ?
ਉਹਦਾ ਕਲਰ ਵੇਖ ਲਓ ਕਿੰਨਾ ਉਹਦੇ ਵਿੱਚ।
ਇਹਦੇ ਵਿੱਚ ਕਲਰ ਹੋਰ ਕੋਈ ਵੇਖ ਲਓ, ਆਹ ਵਾਲੀ ਸ਼ਰਟ।
ਬਹਿ ਜਾਓ ਪੁੱਤ, ਬਹਿ ਜਾਓ। ਪਹਿਲਾਂ ਵਰਦੀ ਪਸੰਦ ਕਰ ਲਓ, ਫਿਰ ਲੈ ਆਉਂਦੇ। ਬਹਿ ਜਾਓ, ਫਿਰ ਗੁੱਸੇ ਹੋਣਗੇ। ਬਹਿ ਜਾਓ। ਵੇਖੀ ਇਹਨਾਂ ਦੋਵਾਂ ਦਾ
ਸਿਕੰਦਰ, ਕੀ ਲੈਣ ਆਇਆ ਸ਼ਹਿਰ?
ਕਹਿ ਕਹਿ ਸਮੋਸੇ ਖਾਣ ਦੱਸ ਦੇ ਕਿ ਸਮੋਸੇ।
ਸੂਟ ਲੈਣ ਨਹੀਂ ਆਇਆ ਆਪਣਾ?
ਕਹਿ ਵਰਦੀ ਲਿਆਂਦੀ ਆ ਨਵੀਂ।
ਕਿੱਥੇ ਜਾਣਾ ਵਰਦੀ ਪਾ ਕੇ?
ਮੇਲੇ ਮੇਲੇ। ਮਾਮਾ ਮਾਮਾ।
ਮਾਮੇ ਕੋ, ਮਾਮੇ ਕੋ ਜਾਣਾ ਵਰਦੀ ਪਾ ਕੇ?
ਨਾ ਪੁੱਤ, ਮਿਰਚਾਂ ਵਾਲੀ ਅਹ, ਸ਼ੈਤਾਨੀਆਂ ਨਾ ਕਰੋ, ਜੁੱਤੀ ਫੇਰੂੰ ਤੁਹਾਨੂੰ।
ਖਾਣਾ ਚੀਜ਼ੀ ਖਾਣੀ ਆਂਦਾ।
ਕੀ ਖਾਣੀ ਆ? ਅੱਛਾ, ਤੇ ਅੱਗੇ ਤੈਨੂੰ ਬਰਫੀ ਖਵਾਈ, ਉੱਥੇ ਕੀ ਕਰਕੇ ਆਇਆ? ਕੀ ਕੀਤਾ ਸੀ? ਓ ਇਸ ਤਰ੍ਹਾਂ ਕੀਤਾ ਨਾ ਇਹਨੇ ਉਲਟੀ ਕੀਤੀ। ਉਹ ਆਂਦੇ ਡੰਡਾ ਫੜੋ, ਇਹਨੂੰ ਡਾਹੀਏ। ਉਹ ਆਂਦੇ ਇਹਨੇ ਡੰਡਾ ਫੜੋ। ਮੇਰਾ ਪੁੱਤ ਉੱਥੋਂ ਡੱਬਾ ਫੜ ਕੇ ਤੇ ਮੋਟਰਸਾਈਕਲ ਨਾਲ ਚੱਲ ਗਿਆ ਮੇਰੇ ਪੁੱਤ ਨਾਲ। ਬੜਾ ਸਿਆਣਾ ਪੁੱਤ।
ਆਪਾਂ ਨੇ ਸ਼ੋਪਿੰਗ ਕਰ ਲਈ ਸੀ ਜਿਹੜੇ ਸਮਾਨ ਦੀ ਕਰਨੀ ਸੀ। ਉਸ ਤੋਂ ਬਾਅਦ ਸ਼ੋਪਿੰਗ ਕਰਨ ਤੋਂ ਬਾਅਦ ਆਪਾਂ ਕੁਝ ਨਾ ਕੁਝ ਖਾ ਪੀ ਕੇ ਜ਼ਰੂਰ ਆਉਂਦੇ ਹੁੰਦੇ ਹਾਂ। ਅਤੇ ਇੱਥੇ ਅਸੀਂ ਸਮੋਸੇ ਦੀਆਂ ਦੋ ਪਲੇਟਾਂ ਕਰਵਾਈਆਂ ਸੀ ਅਤੇ ਉਹ ਅਸੀਂ ਐ ਮਜ਼ੇ ਨਾਲ ਖਾਧੇ ਹੈ, ਕਿਉਂਕਿ ਜਿੰਨਾ ਚਿਰ ਜਦੋਂ ਆਪਾਂ ਸ਼ਹਿਰ ਜਾਂਦੇ ਹਾਂ ਨਾ, ਕੁਝ ਖਾ ਕੇ ਨਾ ਆਈਏ, ਉਨਾ ਚਿਰ ਨਾ ਦਿਲ ਨੂੰ ਸਕੂਨ ਜਿਹਾ ਨਹੀਂ ਮਿਲਦਾ। ਪਤਾ ਨਹੀਂ ਕੀ ਆਦਤ ਜਿਹੀ ਬਣੀ ਹੋਈ ਆ। ਅਤੇ ਜਦੋਂ ਅਸੀਂ ਚੋਲੇ ਜਾਂਦੇ ਹਾਂ ਨਾ, ਉਦੋਂ ਅਸੀਂ ਭੱਲਿਆਂ ਵਾਲਾ ਦਹੀਂ ਜ਼ਰੂਰ ਲੈ ਕੇ ਆਉਂਦੇ ਹਾਂ, ਅਤੇ ਕਿਉਂਕਿ ਸਰਦਾਰ ਜੀ ਹੁਣੀ ਵੀ ਖਾਂਦੇ ਆ ਅਤੇ ਭੱਲਿਆਂ ਵਾਲਾ ਦਹੀਂ ਬਹੁਤ ਜ਼ਿਆਦਾ ਟੇਸਟੀ ਹੁੰਦਾ ਵਾ। ਅਸੀਂ ਉਹਨਾਂ ਤੋਂ ਪੱਕਾ ਲਿਆਉਂਦੇ ਹਾਂ ਅਤੇ ਬਹੁਤ ਜ਼ਿਆਦਾ ਟੇਸਟੀ ਹੁੰਦਾ ਵਾ, ਇੰਨਾ ਵਧੀਆ ਲੱਗਦਾ ਨਾ ਰੋਟੀ ਨਾਲ ਅਤੇ ਕੁਝ ਨਾ ਪੁੱਛੋ, ਕਿਉਂਕਿ ਇਹੋ ਜਿਹਾ ਘਰੇ ਨਹੀਂ ਬਣਦਾ ਕਦੇ ਵੀ। ਅਤੇ ਭੱਲੇ ਉਹਨਾਂ ਨੇ ਵਾਹਵਾ ਪਾਏ ਹੁੰਦੇ ਆ ਵਿੱਚ। ਇਹ ਤੁਹਾਨੂੰ ਦਿਖਾਉਂਦੀ ਹਾਂ ਕਿੱਦਾਂ ਦਾ ਹੁੰਦਾ ਵਾ। ਅਤੇ ਸੋ ਜਿਹੜੀ ਆਪਾਂ ਸ਼ੋਪਿੰਗ ਕੀਤੀ ਆ, ਉਹ ਤੁਹਾਨੂੰ ਮੈਂ ਹਾਲੇ ਨਹੀਂ ਦਿਖਾਉਣੀ। ਉਹ ਜਿੱਦਣ ਆਪਾਂ ਜਾਵਾਂਗੇ ਨਾ ਵਾਂਢੇ, ਫਿਰ ਉਸ ਦਿਨ ਤੁਹਾਨੂੰ ਦਿਖਾਉਂਗੀ ਕਿ ਮੈਂ ਕੀ ਕੀ ਖਰੀਦ ਕੇ ਲਿਆਂਦਾ ਵਾ। ਅਤੇ ਇੱਕ ਆਏ ਹਨੇਰੇ ਸੀ, ਅਸੀਂ ਛੇ ਵਜੇ ਤੱਕ ਘਰੋਂ ਗਏ ਸੀ ਅਤੇ ਸਾਨੂੰ ਅੱਠ ਵੱਜ ਗਏ ਸੀ ਆਉਂਦੇ ਆਉਂਦੇ। ਫਿਰ ਮੈਂ ਆਣ ਕੇ ਫਟਾਫਟ ਆਟਾ ਗੁੰਨਿਆ ਅਤੇ ਨਾਲ ਦਹੀਂ ਕੱਢਿਆ ਅਤੇ ਹੁਣ ਆਪਾਂ ਬਸ ਫੁਲਕੇ ਬਣਾਵਾਂਗੇ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਸਾਰੇ ਜਣੇ ਜ਼ਰੂਰ ਕਮੈਂਟ ਕਰਕੇ ਦੱਸਿਓ ਅਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਅਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਅਤੇ ਆਪਣੇ ਸੋਹਣੇ ਸੋਹਣੇ ਕਮੈਂਟ ਵੀ ਜ਼ਰੂਰ ਕਰਕੇ ਜਾਇਓ। ਅਤੇ ਬਹੁਤ ਜ਼ਿਆਦਾ ਟੇਸਟੀ ਹੁੰਦਾ ਦਹੀਂ। ਦੇਖੋ ਭੱਲਾ ਹੁੰਦਾ ਐਡਾ ਤਗੜਾ, ਇਹਨਾਂ ਵਿੱਚ ਫੇਹ ਦਈਦਾ ਅਤੇ ਬਹੁਤ ਜ਼ਿਆਦਾ ਟੇਸਟੀ ਹੋ ਜਾਂਦਾ। ਵਿੱਚ ਛੋਟੀਆਂ ਛੋਟੀਆਂ ਭੱਲੀਆਂ ਵੀ ਪਾਈਆਂ ਹੁੰਦੀਆਂ ਵੈਸੇ ਉਹ ਵੀ, ਪਰ ਛੋਟੀਆਂ ਜ਼ਿਆਦਾ ਨਹੀਂ ਹੁੰਦੀਆਂ, ਠੀਕ ਜਿਹੀਆਂ ਹੀ ਹੁੰਦੀਆਂ ਵਾ। ਅਤੇ ਇੰਨਾ ਜ਼ਿਆਦਾ ਟੇਸਟੀ ਹੁੰਦਾ ਨਾ, ਪਤਾ ਨਹੀਂ ਉਹ ਬਣਾਉਂਦੇ ਕਾਹਦੇ ਨਾਲ ਜਿਹੜੇ ਭੱਲੇ ਵਿੱਚ ਪਾਏ ਹੁੰਦੇ ਆ ਨਾ, ਸ਼ਾਇਦ ਮੇਰੇ ਖਿਆਲ ਨਾਲ ਵੇਸਣ ਵਗੈਰਾ ਦਾ ਹੀ ਬਣਾਉਂਦੇ ਆ, ਕਿਉਂਕਿ ਟੇਸਟ ਆਉਂਦਾ ਵੇਸਣ ਦਾ ਵਿੱਚੋਂ। ਮੈਨੂੰ ਜ਼ਿਆਦਾ ਤਾਂ ਨਹੀਂ ਪਤਾ ਅਤੇ ਪਰ ਰੋਟੀ ਨਾਲ ਬਹੁਤ ਸਵਾਦ ਲੱਗਦਾ ਦਹੀਂ। ਅਤੇ ਅਸੀਂ ਜਦੋਂ ਜਾਂਦੇ ਨਾ, ਉਦੋਂ ਲੈ ਕੇ ਆਉਂਦੇ, ਕੁਝ ਨਾ ਕੁਝ ਖਾ ਕੇ ਵੀ ਆਉਂਦੇ ਉਸੇ ਦੁਕਾਨ ਤੋਂ ਅਤੇ ਦਹੀਂ ਦੂਸਰੀ ਦੁਕਾਨ ਤੋਂ ਲੈ ਕੇ ਆਉਂਦੇ, ਕਿਉਂਕਿ ਫਿਰ ਆਦਤ ਜਿਹੀ ਬਣ ਜਾਂਦੀ ਨਾ ਬੰਦੇ ਦੀ। ਜਦੋਂ ਆਉਣਾ ਜਾਣਾ ਵੀ ਤੁਹਾਨੂੰ ਪਤਾ ਕਦੋਂ ਹੁੰਦਾ, ਫਿਰ ਜਦੋਂ ਮਹੀਨੇ ਦੇ ਵਿੱਚ ਇੱਕ ਅੱਧੀ ਵਾਰ ਜਦੋਂ ਕੋਈ ਪ੍ਰੋਗਰਾਮ ਹੋਵੇ, ਲੀੜਾ ਕੱਪੜੇ ਖਰੀਦਣ ਜਾਣਾ ਹੁੰਦਾ ਜਾਂ ਕੋਈ ਉਵੇਂ ਕੰਮ ਹੋਵੇ, ਜ਼ਰੂਰੀ ਸਮਾਨ ਲੈਣ ਜਾਣਾ, ਉਦੋਂ ਜਾਣਾ ਹੁੰਦਾ। ਆਪਾਂ ਕਿਹੜਾ ਡੇਲੀ ਡੇਲੀ ਤੁਰੇ ਰਹਿੰਦੇ ਹਾਂ। ਅਤੇ ਅੱਜ ਤਾਂ ਆਪਾਂ ਲਾ ਲਿਆ ਵਾ ਕਿ ਮਿਸਤਰੀ ਨਹੀਂ ਆਏ ਅਤੇ ਇਸ ਕਰਕੇ ਆਪਾਂ ਸ਼ਹਿਰ ਚਲੇ ਗਏ, ਕਿਉਂਕਿ ਸਵੇਰੇ ਫਿਰ ਜਾਇਆ ਨਹੀਂ ਜਾਣਾ। ਅਤੇ ਪਰਸੋਂ ਮੈਂ ਜਾਣਾ ਸੀ ਚੌਦਾਂ ਨੂੰ ਅਤੇ ਬਾਰਾਂ ਤਰੀਕ ਦੀ ਵੀਡੀਓ, ਚੌਦਾਂ ਨੂੰ ਫਿਰ ਮੈਂ ਜਾਣਾ ਸੀ। ਮੈਂ ਕਿਹਾ ਇੱਕ ਦਿਨ ਹੀ ਰਹਿ ਗਿਆ ਵਾ ਅਤੇ ਚਲੋ ਬੱਚਿਆਂ ਦੇ ਕੱਪੜੇ ਖਰੀਦ ਲਿਆਉਂਦੇ ਹਾਂ। ਅਤੇ ਵੈਸੇ ਮੈਂ ਵੀ ਆਪਣਾ ਸੂਟ ਲੈ ਕੇ ਸਿਪਣਾ ਦਿੱਤਾ ਵਾ, ਬਟ ਉਸ ਦਿਨ ਮੈਂ ਵੀਡੀਓ ਨਹੀਂ ਸੀ ਬਣਾਈ। ਹੁਣ ਜਿੱਦਣ ਉਹ ਸਿਪ ਕੇ ਆਇਆ, ਫਿਰ ਮੈਂ ਵੀਡੀਓ ਥੋੜ੍ਹੀ ਜਿਹੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਅਤੇ ਆਪਾਂ ਮਿਲਦੇ ਹਾਂ ਜੀ ਨੈਕਸਟ ਵਲੋਗ 'ਚ। ਬਾਏ।